ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਪੋਹ ਸੁਦੀ 7 ਤੇ 23 ਪੋਹ ਨੂੰ। ਉਹ ਅੰਗਰੇਜ਼ੀ 'ਚ ਲਿਖੀ ਗਈ 22 ਦਸੰਬਰ। ਕਮੇਟੀ ਨੇ ਫੈਸਲਾ ਕੀਤਾ ਆ ਵੀ ਜੇ ਅਸੀਂ ਪੋਹ ਸੁਦੀ 7 ਰੱਖਦੇ ਆ ਹਰ ਸਾਲ, ਤੇ ਉਹ ਜਾਂ 11 ਦਿਨ ਪਹਿਲਾਂ ਆਊਗੀ ਪਿਛਲੇ ਸਾਲ ਦੇ ਨਾਲੋਂ, ਜਾਂ 18-19 ਦਿਨ ਲੇਟ ਆਊਗੀ ਪਿਛਲੇ ਸਾਲ ਦੇ ਨਾਲ। ਉਹਨੇ ਕਿਹਾ ਵੀ ਅਸੀਂ ਰੱਖਣੇ ਆ ਪ੍ਰਵਿਸ਼ਟੇ। ਪ੍ਰਵਿਸ਼ਟਾ ਹੁੰਦਾ ਆ ਜਿੱਦਾਂ ਆਪਾਂ ਕਹਿ ਦਿੰਨੇ ਆ ਵੀ ਅੱਜ ਤਰੀਕ ਆ ਜਿਹੜੀ 17 ਹੋ ਗਈ ਆ, ਇਹਨੂੰ ਆਪਾਂ ਤਰੀਕ ਕਹਿੰਦੇ ਆ, ਅੰਗਰੇਜ਼ੀ ਨੂੰ ਆਪਾਂ ਤਰੀਕ ਕਹਿੰਦੇ ਆ। ਜਿਹੜੀ ਬਦੀ ਤੇ ਪੋਹ ਸੁਦੀ 7 ਆ, ਉਹਨੂੰ ਬਦੀ ਸੁਦੀ ਚ ਗਿਣਿਆ ਜਾਂਦਾ, ਤੇ ਪੋਹ ਸੁਦੀ 7, ਪੋਹ ਬਦੀ 7, ਉਹਨੂੰ ਤਰੀਕ ਨਹੀਂ ਕਹਿੰਦੇ ਹੈਗੇ ਅਸੀਂ। ਤੇ ਪੋਹ ਕਿੰਨੇ ਦਿਨ ਗਿਆ? 23 ਦਿਨ ਗਿਆ ਪੋਹ। ਉਹ 23 ਤਾਂ ਸਮਝ ਆਉਣਾ ਆ ਮੈਨੂੰ ਵੀ 23 ਕੀ ਆ, ਨਹੀਂ ਤਾਂ ਮੈਂ 23 ਦਸੰਬਰ 23 ਜਨਵਰੀ ਉਹਨੂੰ ਸਮਝ ਲਊਂਗਾ। ਉਹਨਾਂ ਨੂੰ ਪ੍ਰਵਿਸ਼ਟੇ ਕਹਿੰਦੇ ਆ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਤਰੀਕ 5 ਜਨਵਰੀ ਨਾਨਕਸ਼ਾਹੀ ਚ ਨਿਰਧਾਰਤ ਨਹੀਂ ਕੀਤੀ ਗਈ, ਉੱਥੇ 23 ਪੋਹ ਨਿਰਧਾਰਤ ਕੀਤੀ ਗਈ ਆ। 23 ਪੋਹ ਨੂੰ ਅੰਗਰੇਜ਼ੀ ਕੈਲੰਡਰ ਦੀ 5 ਤਰੀਕ ਆਉਂਦੀ ਆ। ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਪਿਛਲੇ 30 ਸਾਲਾਂ 'ਚ ਇੰਨੀ ਗੱਲ ਸਮਝ ਨਹੀਂ ਆਈ, ਤੇ ਜਾਂ ਲੋਕਾਂ ਨੂੰ ਭੜਕਾਉਣ ਦੇ ਲਈ 23 ਪੋਹ ਨੂੰ ਛੱਡ ਕੇ 5 ਜਨਵਰੀ 5 ਜਨਵਰੀ ਕਰਦੇ ਆ ਜੀ। ਉਹ ਕਿਤਾਬ 'ਚ 5, ਉਹ ਕਿਤਾਬ ਕਿਹੜੇ ਮਕਸਦ ਲਈ ਤਿਆਰ ਕੀਤੀ ਆ? ਇਹਦਾ ਮਤਲਬ ਹੈ ਵੀ ਅਨੁਰਾਗ ਸਿੰਘ ਨੂੰ ਇਹ ਨਹੀਂ ਪਤਾ ਵੀ ਉਹ ਕਿਤਾਬ ਕੀ ਆ, ਕਿਹੜੇ ਮਕਸਦ ਲਈ ਉਹ ਸੌਫਟਵੇਅਰ ਤਿਆਰ ਕੀਤਾ ਗਿਆ। ਮੈਂ ਹੁਣ ਨਾਂ ਲੈ ਕੇ 7 ਸਾਲ ਹੋ ਗਏ ਇਹਦੇ ਨਾਲ ਮਗਜ ਖਪਾਈ ਕਰਦੇ ਨੂੰ ਮੈਨੂੰ ਵੀ, ਪਰ ਪੇ ਦੇ ਪੁੱਤ ਨੇ ਸਵਾਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ ਅੱਜ ਤਾਈਂ।
ਮੈਂ ਉਹਨਾਂ ਨੂੰ ਸਵਾਲ ਕੀਤਾ ਸੀ ਕਿ ਜਿਹੜੀਆਂ ਗੁਰੂ ਗੋਬਿੰਦ ਸਿੰਘ ਦੇ ਜਨਮ ਤਰੀਕਾਂ ਦੀਆਂ ਜਿਹੜਾ ਉਹ ਹਰ ਸਾਲ ਬਦਲ ਕੇ ਆਉਂਦੀਆਂ ਨੇ, ਉਹ ਮੈਨੂੰ ਕਹਿੰਦੇ ਵੀ ਤੁਸੀਂ ਜਿਹੜਾ ਉਹ ਆਪਣੀ ਭਾਸ਼ਾ ਦੇ ਵਿੱਚ ਮਤਲਬ ਥੋੜਾ ਉਲਟਾ ਬੋਲਦੇ ਆ ਕਿ ਜਿਹੜਾ ਪਾਲ ਸਿੰਘ ਪੁਰੇਵਾਲ ਨੇ ਕੈਲੰਡਰ ਬਣਾਇਆ ਵੀ ਉਹ ਉਹਦੇ ਵਿੱਚੋਂ ਤੁਸੀਂ 5 ਜਨਵਰੀ ਨੂੰ 23 ਪੋਹ ਕੱਢ ਕੇ ਦਿਖਾਓ ਵੀ 5 ਜਨਵਰੀ ਨੂੰ 23 ਪੋਹ ਨਹੀਂ ਬਣਦਾ, ਉਹਨਾਂ ਦੇ ਕਹਿਣ ਤੋਂ ਭਾਵ। ਇਹਨੂੰ ਕਿਵੇਂ ਤੁਸੀਂ ਇਹਨੂੰ ਸਮਾਪਤ ਕਰੋਗੇ ਗੱਲ?
ਜਿਹੜੀ ਪੁਰੇਵਾਲ ਸਾਹਿਬ ਨੇ ਸੌਫਟਵੇਅਰ ਬਣਾਇਆ ਹੈਗਾ ਆ, ਪਹਿਲਾਂ ਉਹ 1999 ਤੱਕ ਦੀ ਸੀਗੀ ਕਿਤਾਬ, ਤੇ ਹੁਣ ਉਹਦੇ ਚ ਥੋੜ੍ਹਾ ਜਿਹਾ ਹੋਰ ਵਾਧਾ ਕੀਤਾ ਜਿਹੜੀ ਨਵੀਂ ਕਿਤਾਬ ਆਈ ਹੈ। ਉਹ ਕਿਤਾਬ ਹੈਗੀ ਆ 1469 ਤੋਂ ਲੈ ਕੇ 1999 ਤੱਕ ਬਿਕਰਮੀ ਚੰਦਰ ਸੂਰਜੀ ਬਿਕਰਮੀ ਕੈਲੰਡਰ ਦੀਆਂ ਤਰੀਕਾਂ ਨੂੰ ਦੂਜੀਆਂ ਤਰੀਕਾਂ ਦੇ ਵਿੱਚ ਕਨਵਰਟ ਕਰਨ ਦਾ ਸਾਧਨ
ਜੀ,
ਕਿਉਂਕਿ ਉੱਥੇ ਤਰੀਕਾਂ ਦੋ ਤਰ੍ਹਾਂ ਲਿਖੀਆਂ ਜਾਂਦੀਆਂ ਆ। ਸਾਡੇ ਇਤਿਹਾਸਕਾਰਾਂ ਨੂੰ ਇਸ ਗੱਲ ਦੀ ਜਾਣਕਾਰੀ ਹੈ ਨਹੀਂ ਸੀ, ਇਸ ਗੱਲ ਦੇ ਸਾਧਨ ਹੈ ਨਹੀਂ ਸੀਗੇ, ਤੇ ਉਹਨਾਂ ਨੇ ਕੀ ਕੀਤਾ ਆ ਵੀ ਜੇ ਅੱਜ ਪੋਹ ਸੁਦੀ 7 ਦੀ ਗੱਲ ਕਰਨੀ ਹੈ ਤੇ ਮੈਂ ਅੱਜ ਦੀ ਜੰਤਰੀ ਚੱਕੀ ਤੇ ਉਹ ਜੇ ਦੇਖੀ ਪੋਹ ਸੁਦੀ 7 ਕਿੰਨੀ ਹੈ, ਉਹ ਮੈਂ ਤਰੀਕ ਲਿਖ ਦਿੱਤੀ ਅੰਗਰੇਜ਼ੀ।
ਜਾਂ ਪ੍ਰਵਿਸ਼ਟਾ। ਅੰਗਰੇਜ਼ੀ ਤਰੀਕਾਂ ਲਿਖਣ ਦਾ ਜਦੋਂ ਰਿਵਾਜ ਪਿਆ ਨਾ, ਉਦੋਂ ਬਾਅਦ ਇਹ ਸਮੱਸਿਆ ਆਉਂਦੀ ਆ ਜਦੋਂ ਜਾਣੀ ਵੀ ਕਹਿ ਲਓ ਵੀ ਗੋਰਿਆਂ ਦਾ ਕਬਜ਼ਾ ਹੋ ਗਿਆ, ਉਦੋਂ ਬਾਅਦ 'ਚ ਸਮੱਸਿਆ ਆਉਂਦੀ ਸਾਡੇ। ਉਹਦਾ ਹੁਣ ਕਾਰਨ ਕੀ ਆ? ਹੁਣ ਮੇਰੀ ਸਮਝ ਉਨੀ ਹੈ ਨਹੀਂ ਗੀ ਵੀ ਕੈਲੰਡਰ ਕੀ ਹੁੰਦਾ ਆ, ਤੇ ਮੈਂ ਜੇ ਲਿਖਣਾ ਆ ਵੀ ਗੁਰੂ ਸਾਹਿਬ ਦਾ ਜਨਮ ਪੋਹ ਸੁਦੀ 7 ਨੂੰ ਹੋਇਆ ਸੀ, ਤੇ ਮੈਂ ਹੁਣ ਦੀ ਖਾਲਸਾ ਜੰਤਰੀ ਚੱਕਣੀ ਆ ਤੇ ਉਹ ਤੇ ਦੇਖਣੀ ਆ ਵੀ ਪੋਹ ਸੁਦੀ 7 ਕਿੰਨੀ ਤਰੀਕ ਨੂੰ ਹੈ, ਤੇ ਮੈਂ ਉਹ ਤਰੀਕ ਲਿਖ ਦੇਣੀ ਆ। ਉਹ ਗ੍ਰੈਗੋਰੀਅਨ ਆ, ਉਹ ਜੂਲੀਅਨ ਆ। ਵੱਡੇ ਵੱਡੇ ਵਿਦਵਾਨਾਂ ਦੇ ਸੰਪਰਕ ਵੀ ਕਰ ਚੁੱਕੇ ਆ, ਅਖਬਾਰਾਂ ਦੇ ਵਿੱਚ ਲੇਖ ਪੜ੍ਹ ਕੇ ਤੇ ਥੱਲੇ ਉਹਨਾਂ ਦਾ ਨਾਮ ਪੜ੍ਹ ਕੇ ਵੀ ਲਿਖਿਆ ਕਿਹਦਾ ਆ, ਯਾਨੀ ਤਰਸ ਆਉਂਦਾ ਆ। ਔਰ ਜਿਨ੍ਹਾਂ ਨਾਲ ਸੰਪਰਕ ਕੀਤਾ ਆ ਉਹ ਇੰਨੇ ਇੱਕ ਦੋ ਨੂੰ ਛੱਡ ਕੇ ਯਾਨੀ ਇੰਨੇ ਉਹ ਕੱਟੜ ਆ ਵੀ ਉਹ ਇਹ ਗੱਲ ਸੁਣਨ ਨੂੰ ਹੀ ਤਿਆਰ ਨਹੀਂ ਵੀ ਇੱਕ ਕੋਈ ਅਨਪੜ੍ਹ ਬੰਦਾ ਆ ਕੇ ਤਾਂ ਸਾਨੂੰ ਮੱਤਾਂ ਦੇ ਦੇਵੇ। ਇਹ ਜਾਣੇ ਪਛਾਣੇ ਵਿਦਵਾਨਾਂ ਦਾ ਜ਼ਿਕਰ ਆ, ਮੈਨੂੰ 15 ਸਾਲ ਹੋ ਗਏ ਇਸੇ ਪਾਸੇ ਲੱਗੇ ਨੂੰ।
ਹਾਂ।
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਚੰਦਰ ਸੂਰਜੀ ਬਿਕਰਮੀ ਦੇ ਕੈਲੰਡਰ ਦੇ ਮੁਤਾਬਕ ਉਸ ਦਿਨ ਦੋ ਤਰੀਕਾਂ ਸੀਗੀਆਂ, ਉਹ ਸੀਗੀ ਪੋਹ ਸੁਦੀ 7 ਤੇ 23 ਪੋਹ। ਜਦੋਂ ਅੰਗਰੇਜ਼ੀ ਤਰੀਕਾਂ ਲਿਖਣ ਦਾ ਰਿਵਾਜ ਪਿਆ ਤੇ ਉਸ 23 ਪੋਹ ਤੇ ਪੋਹ ਸੁਦੀ 7 ਨੂੰ 22 ਦਸੰਬਰ ਜੂਲੀਅਨ ਲਿਖਿਆ ਗਿਆ 1666।
ਜੀ।
ਹੁਣ ਉਸ ਦਿਨ ਹਿਜਰੀ ਤਰੀਕ ਕਿੰਨੀ ਸੀਗੀ, ਪੁਰੇਵਾਲ ਸਾਹਿਬ ਨੇ ਉਹ ਵੀ ਦਿੱਤੀ ਆ, ਤਾਂ ਜੋ ਪਿਛਲੀਆਂ ਗਲਤੀਆਂ ਹੋ ਗਈਆਂ ਨਵੇਂ ਵਿਦਵਾਨ ਉਹ ਗਲਤੀਆਂ ਨਾ ਕਰਨ ਜਿਹੜੀਆਂ ਇਤਿਹਾਸ ਦੀਆਂ ਤਰੀਕਾਂ 'ਚ ਗੜਬੜਾਂ ਹੋ ਗਈਆਂ। ਉਹਨੀ ਪੋਹ ਸੁਦੀ 7 ਦਾ 7 ਆ, ਪ੍ਰਵਿਸ਼ਟਾ ਕਿੰਨਾ ਆ, ਜੂਲੀਅਨ ਤਰੀਕ ਕਿੰਨੀ ਆ ਤੇ ਹਿਜਰੀ ਕੈਲੰਡਰ ਦੀ ਤਰੀਕ ਕਿੰਨੀ ਆ, ਉਹਨਾਂ ਨੇ ਆਹ ਚੀਜ਼ ਦਿੱਤੀ ਆ। ਉਹਨੇ 23 ਪੋਹ ਨੂੰ 5 ਜਨਵਰੀ ਉਹ ਕਿਤਾਬ ਦੇ ਵਿੱਚ ਨਹੀਂ ਸਾਬਤ ਕੀਤਾ, ਉਹਦਾ ਸਿਸਟਮ ਹੀ ਵੱਖਰਾ ਆ, ਹੋਰ ਕਿਸੇ ਕੰਮ ਲਈ ਬਣਿਆ ਆ। ਔਰ ਅਨੁਰਾਗ ਤੋਂ ਸੱਚ ਬੋਲਦਾ ਵੀ ਉਹ 'ਚ 23 ਪੋਹ ਨੂੰ 5 ਜਨਵਰੀ ਨਹੀਂ ਲੱਭਣੀ ਤੁਹਾਨੂੰ। ਹੁਣ ਆ ਜਾਈਏ ਆਪਾਂ ਗਾਹਾਂ, ਜਿੱਦਣ ਕੈਲੰਡਰ ਬਣਿਆ, ਕਮੇਟੀ ਬਣੀ ਆ ਜਿਹੜੀ 1995 ਵਾਲੀ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ ਤੇ ਮੈਂ ਜ਼ਿਕਰ ਕੀਤਾ ਵੀ 1991 ਤੋਂ ਲੈ ਕੇ 2003 ਤੱਕ ਮੀਟਿੰਗਾਂ ਹੁੰਦੀਆਂ ਰਹੀਆਂ। ਉਹਨਾਂ ਕਮੇਟੀਆਂ ਨੇ, ਉਹਨਾਂ ਮੀਟਿੰਗਾਂ ਨੇ, ਉਹਨਾਂ ਵਿਦਵਾਨਾਂ ਨੇ ਕੁਝ ਫੈਸਲੇ ਕੀਤੇ ਆ, ਪੈਰਾਮੀਟਰ ਬਣਾਏ ਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਿਹਦੇ ਨਾਲ ਹਿਲਜੁਲ ਘੱਟ ਹੋਵੇ। ਕਰਨ ਨੂੰ ਤਾਂ ਅੱਜ ਜਿਹੜਾ ਹੁਣ ਕੱਤਕ ਚੜਿਆ, ਇਹਨੂੰ ਅੱਜ ਤੋਂ ਤੁਸੀਂ 20-21 ਦਿਨ ਪਹਿਲਾਂ ਲੈ ਜਾਓ, ਪਰ ਉਹ ਰੌਲਾ ਪੈ ਜਾਣਾ ਜੀ, ਇਹ ਤਾਂ ਇੱਧਰ ਨੂੰ ਹੁੰਦੀ ਸੀਗੀ ਇੰਨੀ ਤਰੀਕ ਨੂੰ, ਇਹਨੀ ਕੀ ਕਰਤਾ, ਜਾਣੀ ਰੋਟੀ ਖਾਂਦੇ ਦਾੜੀ ਤਾਂ ਹਿੱਲੀ ਜਾਣੀ ਆ। ਖੈਰ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਪੋਹ ਸੁਦੀ 7 ਤੇ 23 ਪੋਹ ਨੂੰ, ਉਹ ਅੰਗਰੇਜ਼ੀ ਚ ਲਿਖੀ ਗਈ 22 ਦਸੰਬਰ।
ਕਮੇਟੀ ਨੇ ਫੈਸਲਾ ਕੀਤਾ ਆ ਵੀ ਜੇ ਅਸੀਂ ਪੋਹ ਸੁਦੀ 7 ਰੱਖਦੇ ਆ ਹਰ ਸਾਲ, ਤੇ ਉਹ ਜਾਂ 11 ਦਿਨ ਪਹਿਲਾਂ ਆਊਗੀ ਪਿਛਲੇ ਸਾਲ ਦੇ ਨਾਲੋਂ ਜਾਂ 18-19 ਦਿਨ ਲੇਟ ਆਊਗੀ ਪਿਛਲੇ ਸਾਲ ਦੇ ਨਾਲੋਂ। ਇਹਦਾ ਕਾਰਨ ਇੱਕ ਹੋਰ ਵੱਖਰਾ ਆ, ਉੱਥੇ ਮਹੀਨੇ 12 13 11 ਉਹ ਕਈ ਕੁਛ ਉਹ ਜਿਹਦਾ ਬਣ ਜਾਂਦਾ, ਹੁਣ ਆਪਾਂ ਉੱਧਰ ਨਹੀਂ ਜਾਣਾ ਹੈ। ਉਹਨੇ ਕਿਹਾ ਵੀ ਅਸੀਂ ਰੱਖਣੇ ਆ ਪ੍ਰਵਿਸ਼ਟੇ। ਪ੍ਰਵਿਸ਼ਟਾ ਹੁੰਦਾ ਆ ਜਿੱਦਾਂ ਆਪਾਂ ਕਹਿ ਦਿੰਨੇ ਆ ਵੀ ਅੱਜ ਤਰੀਕ ਆ ਜਿਹੜੀ 17 ਹੋ ਗਈ ਆ, ਇਹਨੂੰ ਆਪਾਂ ਤਰੀਕ ਕਹਿੰਦੇ ਆ, ਅੰਗਰੇਜ਼ੀ ਨੂੰ ਆਪਾਂ ਤਰੀਕ ਕਹਿੰਦੇ ਆ। ਜਿਹੜੀ ਬਦੀ ਤੇ ਪੋਹ ਸੁਦੀ 7 ਆ, ਉਹਨੂੰ ਬਦੀ ਸੁਦੀ ਚ ਗਿਣਿਆ ਜਾਂਦਾ, ਤੇ ਪੋਹ ਸੁਦੀ 7, ਪੋਹ ਬਦੀ 7, ਉਹਨੂੰ ਤਰੀਕ ਨਹੀਂ ਕਹਿੰਦੇ ਹੈਗੇ ਅਸੀਂ। ਤੇ ਪੋਹ ਕਿੰਨੇ ਦਿਨ ਗਿਆ? 23 ਦਿਨ ਗਿਆ ਪੋਹ। ਉਹ 23 ਤਾਂ ਸਮਝ ਆਉਣਾ ਆ ਮੈਨੂੰ ਵੀ 23 ਕੀ ਆ, ਨਹੀਂ ਤਾਂ ਮੈਂ 23 ਦਸੰਬਰ 23 ਜਨਵਰੀ ਉਹਨੂੰ ਸਮਝ ਲਊਂਗਾ। ਉਹਨਾਂ ਨੂੰ ਪ੍ਰਵਿਸ਼ਟੇ ਕਹਿੰਦੇ ਆ
ਜੀ।
ਉਹ ਇੱਕ ਟੈਕਨੀਕਲ ਸ਼ਬਦ ਹੈਗਾ ਉਹਨਾਂ ਲਈ ਪ੍ਰਵਿਸ਼ਟੇ। ਉਹਨੇ ਫੈਸਲਾ ਕੀਤਾ ਵੀ ਅਸੀਂ ਬਦੀ ਸੁਦੀ ਨੂੰ ਛੱਡ ਦੇਣਾ ਆ, ਉਸ ਦਿਨ ਦਾ ਪ੍ਰਵਿਸ਼ਟਾ ਲੈ ਲੈਣਾ। ਹੁਣ ਪੋਹ ਸੁਦੀ 7 ਛੱਡ ਦਿੱਤੀ, 23 ਪੋਹ ਲੈ ਲਿਆ ਉਸ ਦਿਨ ਦਾ। ਇਤਿਹਾਸ ਤਾਂ ਨਹੀਂ ਨਾ ਬਦਲਿਆ।
ਬਿਲਕੁਲ।
23 ਪੋਹ ਹਰ ਸਾਲ 365 ਦਿਨਾਂ ਬਾਅਦ ਆਊਗੀ ਤੇ 23 ਪੋਹ ਨੂੰ ਆਊਗੀ। ਪੋਹ ਸੁਦੀ 7 ਉਹ 354 ਦਿਨਾਂ ਬਾਅਦ ਆਊਗੀ ਜਾਂ 384 ਦਿਨਾਂ ਬਾਅਦ ਆਊਗੀ। ਇੱਕ ਸੋਲਵ ਹੋ ਗਈ ਨਾ ਪ੍ਰੋਬਲਮ। ਇਹ ਜਾਣੀ ਆਪਾਂ ਇੱਕ ਦੀ ਗੱਲ ਕਰ ਰਹੇ ਹਾਂ, ਸਾਰਿਆਂ ਤੇ ਫਾਰਮੂਲਾ ਲਾਗੂ ਹੋਇਆ। ਹੁਣ 1666 ਦੇ ਵਿੱਚ 23 ਪੋਹ ਨੂੰ ਜੂਲੀਅਨ ਕੈਲੰਡਰ ਦੇ ਮੁਤਾਬਕ 22 ਦਸੰਬਰ ਬਣਦੀ ਸੀ
ਜੀ।
ਉਹਨੂੰ ਹੁਣ ਤੁਸੀਂ ਕਿੱਦਾਂ ਬਦਲੀ ਕਰ ਦਿਓਗੇ? ਹਜ਼ਾਰਾਂ ਕਿਤਾਬਾਂ 'ਚ ਲਿਖੀ ਹੋਈ ਆ ਗੱਲ। ਉੱਥੇ ਸਿਸਟਮ ਆ 22 ਦਸੰਬਰ OS old system ਜਾਂ ਜੂਲੀਅਨ ਸ਼ਬਦ ਬ੍ਰੈਕਟ ਦੇ ਵਿੱਚ ਪਾਉਣਾ, ਇਹ ਜਿਨ੍ਹਾਂ ਨੂੰ ਪਤਾ ਆ ਉਹ ਪਾਉਂਦੇ ਆ, ਔਰ ਜਿਨ੍ਹਾਂ ਨੂੰ ਸਮਝਿਆ ਉਹ ਜਿੱਥੇ OS ਲਿਖਿਆ ਆ ਉੱਥੇ ਫੱਟ ਸਮਝ ਲੈਂਦੇ ਆ, ਜਿਨ੍ਹਾਂ ਨੂੰ ਇਸ ਗੱਲ ਦਾ ਨਹੀਂ ਪਤਾ ਉਹ ਸੇਠ ਪਾ ਕੇ ਬਹਿ ਜਾਂਦੇ ਆ। ਹੁਣ ਮੈਂ ਨਾਂ ਲੈ ਦਿਆਂ ਤਾਂ ਇੱਥੇ ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਮੈਂ ਗੱਲ ਕਰ ਰਿਹਾ ਇੱਕ ਹੈੱਡ ਆਫ ਡਿਪਾਰਟਮੈਂਟ ਨੂੰ ਨਹੀਂ ਪਤਾ ਯੂਨੀਵਰਸਿਟੀ ਦੇ ਨੂੰ। ਉਹ ਕਹਿੰਦਾ ਜੀ ਫਲਾਨੇ ਨੇ ਆਹ ਤਰੀਕ ਲਿਖਤੀ, ਡਾਕਟਰ ਗੰਡਾ ਸਾਹਿਬ ਨੇ ਆਹ ਲਿਖ ਦਿੱਤੀ। ਉਹ ਫਲਾਨੇ ਨੇ OS ਪਾਇਆ, ਉਹਨੂੰ ਪਤਾ ਨਹੀਂ ਲੱਗਾ ਵੀ OS ਦਾ ਮਤਲਬ ਕੀ ਆ। OS ਦਾ ਮਤਲਬ ਹੈ ਜੂਲੀਅਨ ਤਰੀਕ। ਹੁਣ 22 ਦਸੰਬਰ OS ਪਾ ਦਈਏ, ਜੂਲੀਅਨ ਲਿਖ ਦਈਏ, ਉਹ ਲਿਖਣੀ ਪਊਗੀ ਉਦਣ ਦੀ। ਅੱਜ 23 ਪੋਹ ਸ਼੍ਰੋਮਣੀ ਕਮੇਟੀ ਦਾ ਕੈਲੰਡਰ 'ਚ ਦੇਖ ਲਓ ਕਿੰਨੀ ਤਰੀਕ ਨੂੰ ਆਉਂਦੀ ਆ, ਤੇ ਨਾਨਕਸ਼ਾਹੀ ਦੇ ਵਿੱਚ ਉਹ ਸਦਾ ਹੀ 5 ਜਨਵਰੀ ਨੂੰ ਰਹੂਗੀ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਤਰੀਕ 5 ਜਨਵਰੀ ਨਾਨਕਸ਼ਾਹੀ 'ਚ ਨਿਰਧਾਰਤ ਨਹੀਂ ਕੀਤੀ ਗਈ।
ਉੱਥੇ 23 ਪੋਹ ਨਿਰਧਾਰਤ ਕੀਤੀ ਗਈ ਆ। 23 ਪੋਹ ਨੂੰ ਅੰਗਰੇਜ਼ੀ ਕੈਲੰਡਰ ਦੀ 5 ਤਰੀਕ ਆਉਂਦੀ ਆ।
ਹੂੰ।
ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ, ਪਿਛਲੇ 30 ਸਾਲਾਂ 'ਚ ਇੰਨੀ ਗੱਲ ਸਮਝ ਨਹੀਂ ਆਈ, ਤੇ ਜਾਂ ਲੋਕਾਂ ਨੂੰ ਭੜਕਾਉਣ ਦੇ ਲਈ 23 ਪੋਹ ਨੂੰ ਛੱਡ ਕੇ 5 ਜਨਵਰੀ 5 ਜਨਵਰੀ ਕਰਦੇ ਆ ਜੀ। ਉਹ ਕਿਤਾਬ 'ਚ 5, ਉਹ ਕਿਤਾਬ ਕਿਹੜੇ ਮਕਸਦ ਲਈ ਤਿਆਰ ਕੀਤੀ ਆ? ਇਹਦਾ ਮਤਲਬ ਹੈ ਵੀ ਅਨੁਰਾਗ ਸਿੰਘ ਨੂੰ ਇਹ ਨਹੀਂ ਪਤਾ ਵੀ ਉਹ ਕਿਤਾਬ ਕੀ ਆ, ਕਿਹੜੇ ਮਕਸਦ ਲਈ ਉਹ ਸੌਫਟਵੇਅਰ ਤਿਆਰ ਕੀਤਾ ਗਿਆ। ਮੈਂ ਹੁਣ ਨਾਂ ਲੈ ਕੇ 7 ਸਾਲ ਹੋ ਗਏ ਇਹਦੇ ਨਾਲ ਮਗਜ ਖਪਾਈ ਕਰਦੇ ਨੂੰ ਮੈਨੂੰ ਵੀ, ਔਰ ਪੇ ਦੇ ਪੁੱਤ ਨੇ ਸਵਾਲ ਦਾ ਇੱਕ ਦਾ ਵੀ ਜਵਾਬ ਨਹੀਂ ਦਿੱਤਾ ਅੱਜ ਤਾਈਂ।
ਹੂੰ।
ਇਹਦੀ ਨੀਤੀ ਕੀ ਆ? ਤੁਸੀਂ ਇਹਨਾਂ ਨਾਲ ਗੱਲ ਕਰੋ, ਤੁਹਾਨੂੰ ਉਹ ਇੱਕ ਇੱਕ ਮਸਲਾ ਹੱਲ ਕਰਨ ਤੋਂ ਪਹਿਲਾਂ 5-6 ਸਵਾਲ ਹੋਰ ਤੁਹਾਡੇ ਮੂਹਰੇ ਸੁੱਟ ਦੇਣੇ ਆ, ਜਿੱਦਾਂ ਕਿਤੇ ਬਜਾਜੀ ਦੀ ਦੁਕਾਨ ਤੇ ਕੰਮ ਨਹੀਂ ਕੀਤਾ ਹੁੰਦਾ, ਨਿਆਣੇ ਹੁੰਦੇ ਨੇ।
ਹਾਂ।
ਆਹ ਭੈਣ ਜੀ ਆਹ ਵਧੀਆ ਆ ਗਿਆ ਜੀ, ਆਹ ਮਾਤਾ ਜੀ ਆਹ ਵਧੀਆ ਆ ਗਿਆ ਜੀ, ਆਹ ਵਧੀਆ ਆ ਗਿਆ ਜੀ। ਇਹਨਾਂ ਨੇ ਕਨਫਿਊਜ਼ ਕਰ ਦੇਣਾ ਤੁਹਾਨੂੰ ਸਵਾਲ ਸੁੱਟ ਕੇ, ਉਹ ਬਜਾਜੀ ਵਾਲਿਆਂ ਦੇ ਥਾਨ ਖਿਲਾਰਨ ਵਾਂਗੂ ਸਵਾਲ ਦਾ ਜਵਾਬ ਨਹੀਂ ਦਊਗਾ ਕਦੇ ਵੀ ਇਹ। 23 ਪੋਹ ਅੱਜ ਤੋਂ 1666 ਵਿੱਚ ਸੀ, 23 ਪੋਹ ਅੱਜ ਆ। ਉਧਰ ਜੂਲੀਅਨ ਦੀ 22 ਦਸੰਬਰ ਆਉਂਦੀ ਸੀ, ਅੱਜ ਨਾਨਕਸ਼ਾਹੀ ਦੀ 5 ਜਨਵਰੀ ਆ। 23 ਪੋਹ ਨੂੰ ਨਾਨਕਸ਼ਾਹੀ ਦੀ 5 ਜਨਵਰੀ ਸਦਾ ਵਾਸਤੇ ਰਹੂਗੀ। ਬਿਕਰਮੀ ਸੂਰਜੀ ਕੈਲੰਡਰ ਜਿਹੜਾ ਹੁਣ ਉਹ ਕਹਿੰਦਾ ਮੈਂ ਹੁਣ ਉਹ ਚੰਦਰ ਸੂਰਜੀ ਬਿਕਰਮੀ ਦੀ ਬਜਾਏ ਮੈਂ ਉਹਨੂੰ ਸੂਰਜੀ ਕਹਿਣ ਲੱਗਾ ਆ। ਉਸ ਸੂਰਜੀ ਦੇ ਵਿੱਚ ਉਹ ਹੁਣ 6 ਨੂੰ ਆਉਂਦੀ ਆ, ਫਿਰ 7 ਨੂੰ ਹੋ ਜੂਗੀ 23 ਪੋਹ, ਫਿਰ 8 ਨੂੰ ਹੋ ਜੂਗੀ, ਇਹ ਵੱਧਦੀ ਜਾਊਗੀ।
ਹੂੰ। ਬਿਲਕੁਲ ਜੀ, ਬਿਲਕੁਲ।
ਲੋਕਾਂ ਨੂੰ ਭੜਕਾ ਦੇਣਾ ਕਰਕੇ ਗੁਰਦੁਆਰੇ ਜਾਂ ਨਾਨਕਸਰ ਡੇਰੇ ਤੇ ਮੱਸਿਆ ਨਹਾਉਣ ਆਈ ਹੋਈ ਸੰਗਤ ਨੂੰ ਭੜਕਾ ਦੇਣਾ, ਉਹ ਇੱਕ ਹੋਰ ਚੀਜ਼ ਹੁੰਦੀ ਆ।
ਮਤਲਬ ਕਹਿਣ ਤੋਂ ਭਾਵ ਜਿਹੜਾ
ਤੱਥਾਂ ਦੇ ਨਾਲ ਸਾਹਮਣੇ ਬੈਠ ਕੇ ਗੱਲ ਕਰਨੀ, ਉਹ ਕੋਈ ਦਲੀਲ ਦੇਣੀ, ਕੋਈ ਸਬੂਤ ਪੇਸ਼ ਕਰਨੇ, ਉਹ ਉੱਥੇ ਮਸਲਾ ਕੋਈ ਹੋਰ ਹੁੰਦਾ ਆ।
ਬਿਲਕੁਲ ਜੀ, ਬਿਲਕੁਲ। ਸੋ ਇਹ ਸੀਗੇ ਜਿਹੜੇ ਅਨੁਰਾਗ ਸਿੰਘ ਵੱਲੋਂ ਬਿਨਾਂ ਮਤਲਬ ਤੋਂ ਜਿਹੜੇ ਸਵਾਲ ਉਠਾਏ ਜਾਂਦੇ ਨੇ, ਹਾਲਾਂਕਿ ਜਵਾਬ ਨਹੀਂ ਦੇਣਾ ਹੁੰਦਾ। ਜਿਸ ਤਰ੍ਹਾਂ ਸਰਬਜੀਤ ਸਿੰਘ ਨੇ ਦੱਸਿਆ ਹੈ ਕਿ ਪਿਛਲੇ 8 ਸਾਲਾਂ ਤੋਂ ਜਿਹੜੇ ਆ ਉਹਨਾਂ ਨੂੰ ਜਿਹੜੀ ਆ ਕਿਹਾ ਜਾਂਦਾ ਬਾਰ-ਬਾਰ ਇਹਨਾਂ ਗੱਲਾਂ ਦੇ ਜਵਾਬ ਦੇਣ ਲਈ, ਪਰ ਉਹ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ। ਤੇ ਇਹਨਾਂ ਜੋ ਨੀਤੀ ਅਨੁਰਾਗ ਸਿੰਘ ਨੇ ਧਾਰੀ ਹੋਈ ਹੈ, ਉਹ ਤੋਂ ਇਹੋ ਹੀ ਸਿੱਧ ਹੁੰਦਾ ਹੈ ਵੀ ਜਿਹੜੀਆਂ ਏਜੰਸੀਆਂ ਉਸ ਕੈਲੰਡਰ ਨੂੰ ਖਤਮ ਕਰਨ ਵਾਸਤੇ ਜਿਨ੍ਹਾਂ ਦਾ ਜ਼ੋਰ ਲੱਗਾ ਹੋਇਆ ਸੀ, ਉਹਨਾਂ ਨਾਲ ਹੀ ਕਿਤੇ ਜਿਹੜੀ ਸਾਂਠ-ਗਾਂਠ ਇਹਦੇ ਵਿੱਚ ਜਿਹੜੀ ਨਜ਼ਰ ਆ ਰਹੀ ਹੈ। ਕਿਉਂਕਿ ਜੇ ਸੁਹਿਰਦ ਜਿਹੜਾ ਵਿਦਵਾਨ ਹੁੰਦਾ ਉਹ ਆ ਕੇ ਕਿਸੇ ਵੀ ਮਸਲੇ ਦੇ ਉੱਤੇ ਜਿਹੜਾ ਆ ਕੇ ਡਿਸਕਸ ਕਰਦਾ। ਅੱਜ ਵੀ ਅਸੀਂ ਪ੍ਰੋਗਰਾਮ ਕਰਨ ਤੋਂ ਪਹਿਲਾਂ ਉਹਨਾਂ ਨਾਲ ਸੰਪਰਕ ਕੀਤਾ ਸੀ ਕਿ ਆ ਕੇ ਆਪਣੇ ਜਿਹੜੇ ਆ ਵਿਚਾਰ ਰੱਖੋ, ਜਿਹੜੇ ਤੁਸੀਂ ਸਵਾਲ ਉਠਾ ਰਹੇ ਹੋ ਉਹਨਾਂ ਦੇ ਜਵਾਬ ਲਓ, ਤੇ ਜਿਹੜੇ ਸਵਾਲ ਸਰਬਜੀਤ ਸਿੰਘ ਵੱਲੋਂ ਉਠਾਏ ਜਾ ਰਹੇ ਆ, ਤੁਸੀਂ ਉਹਨਾਂ ਦੇ ਜਵਾਬ ਦਿਓ। ਇਹ ਮਤਲਬ ਤਰੀਕਾ ਇਹੋ ਹੀ ਹੁੰਦਾ ਕਿਸੇ ਮਸਲੇ ਦੇ ਉੱਤੇ ਵਿਚਾਰ ਰੱਖਣ ਦਾ, ਡਿਸਕਸ ਕਰਨ ਦਾ, ਪਰ ਉਹ ਨਹੀਂ ਆ ਰਹੇ ਤੇ ਇਹਦਾ ਮਤਲਬ ਉਹੋ ਹੀ ਹੈ ਜਿਹੜਾ ਮੈਂ ਕਹਿ ਚੁੱਕਿਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੁਹਾਡੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।